ਅੱਜ ਕੱਲ ਦੇ ਬੱਚਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਨਾ, ਐਸੇ ਕੋਈ ਨਹੀਂ ਹੈ ਮੈਸੇਜ। ਬੱਚੇ ਸਾਡੇ ਨਾਲ ਵੀ ਹੁਸ਼ਿਆਰ ਹੋਏ ਫਿਰਦੇ ਆ ਪਹਿਲਾਂ ਹੀ। ਉਹ ਠੀਕ ਹੈ, ਆਪਣੀ ਜਗ੍ਹਾ 'ਤੇ ਹੈ, ਆਪਾਂ ਆਪਣੀ ਜਗ੍ਹਾ 'ਤੇ ਹੈ।
ਅੱਛਾ, ਜ਼ਿੰਦਗੀ ਦਾ ਤਜਰਬਾ ਕੀ ਬੋਲਦਾ ਅੱਜ ਦੀ ਦੁਨੀਆ ਨੂੰ ਦੇਖ ਕੇ?
ਦੇਖੋ ਜੀ, ਮਹਿੰਗਾਈ ਤਾਂ ਬਹੁਤ ਜ਼ਿਆਦਾ ਹੈ। ਮਹਿੰਗਾਈ ਦੇ ਹਿਸਾਬ ਨਾਲ ਸਾਡਾ ਬਜ਼ੁਰਗਾਂ ਦਾ ਖਰਚਾ ਪਾਣੀ ਚੱਲਣਾ ਬੜਾ ਮੁਸ਼ਕਲ ਹੈਗਾ। ਠੀਕ ਹੈ, ਇਹ ਤਾਂ ਬੱਚਿਆਂ ਦੇ ਸਹਾਰੇ ਅਸੀਂ ਕੰਮ ਕਰ ਲੈਂਦੇ ਹਾਂ ਮਾੜਾ ਮੋਟਾ, ਰੋਟੀ ਪਾਣੀ ਸਾਨੂੰ ਮਿਲ ਜਾਂਦਾ ਬਸ, ਉਹ ਠੀਕ ਹੈ।
ਤੇ ਰੋਟੀ ਪਾਣੀ ਦਾ ਖਰਚਾ ਚੱਲ ਜਾਂਦਾ ਹੈ? ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਦੋ ਬੱਚੇ ਹੈਗੇ ਆ, ਦੋਨੇ ਵਿਆਹੇ ਹੋਏ ਆ ਤੇ ਉਹ ਡਰਾਈਵਰੀ ਕਰਦੇ ਆ ਜੀ।
ਅੱਛਾ।
ਹਾਂਜੀ।
ਤੇ ਜਦੋਂ ਮੁੰਡੇ ਸਪੋਰਟ ਕਰਦੇ ਨੇ, ਖਰਚ ਵਗੈਰਾ ਦਿੰਦੇ ਨੇ?
ਖਰਚਾ ਪਕਾ ਦਿੰਦੇ ਨੇ ਸਾਰਾ।
ਜਦੋਂ ਉਹ ਖਰਚਾ ਦਿੰਦੇ ਨੇ, ਫਿਰ ਤੁਹਾਨੂੰ ਕੀ ਲੋੜ ਹੈ ਇਹ ਸਮਾਨ ਵੇਚਣ ਦੀ?
ਦੇਖੋ ਜੀ, ਘਰੇ ਬੈਠ ਕੇ ਕੀ ਕਰਨਾ, ਘਰੇ ਬੈਠ ਕੇ ਵੀ ਕੀ ਕਰਾਂਗੇ ਉੱਥੇ? ਠੀਕ ਹੈ, ਇੱਥੇ ਆ ਕੇ ਨਾਲੇ ਦਿਲ ਲੱਗਿਆ ਰਹਿੰਦਾ।
ਕਿਆ ਬਾਤ!
ਠੀਕ ਹੈ ਕਿ ਨਹੀਂ? ਨਾਲੇ ਦੁਨੀਆ ਇੱਧਰ ਉੱਧਰ ਦੇਖਦੇ ਆ, ਆਈ ਗਈ ਨੂੰ ਦੇਖਦੇ ਆ।
ਕਿਆ ਬਾਤ!
ਹਾਂ।
ਸੋ ਬਾਪੂ ਜੀ ਨਾਲ।